ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Doctor Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਜਿਨ੍ਹਾਂ ਦੇ ਇਸ ਜਗ੍ਹਾ ਤੇ ਮਸਲ ਵੇਸਟਿੰਗ ਹੋ ਗਈ ਹੈ, ਸਪੈਸ਼ਲ ਔਰਤਾਂ ਦੇ ਇਸ ਮਾਸ ਨੂੰ ਕਿਵੇਂ ਘੱਟ ਕੀਤਾ ਜਾ ਸਕਦਾ ਹੈ, ਇਸ ਚਰਬੀ ਨੂੰ ਕਿਵੇਂ ਘੱਟ ਕੀਤਾ ਜਾ ਸਕਦਾ ਹੈ ਸਰਦੀਆਂ ਦੇ ਵਿੱਚ। ਗਰਮੀਆਂ ਦੇ ਵਿੱਚ ਤੁਸੀਂ ਸਲੀਵਲੈਸ ਕੱਪੜੇ ਪਾ ਸਕਦੇ ਹੋ ਔਰ ਅੱਧੀਆਂ ਬਾਹਾਂ ਦੇ ਵੀ ਕੱਪੜੇ ਪਾ ਸਕਦੇ ਹੋ, ਤਾਂ ਕਿ ਤੁਹਾਡੇ ਇਹ ਜੋ ਮਾਸ ਹੈ ਇਹ ਆਪਾਂ ਘਟਾ ਦਈਏ ਔਰ ਆਉਣ ਵਾਲੀਆਂ ਗਰਮੀਆਂ 'ਚ ਤੁਸੀਂ ਇਦਾਂ ਦੇ ਕੱਪੜੇ ਪਾ ਸਕੋ। ਬਹੁਤ ਜ਼ਿਆਦਾ ਔਰਤਾਂ ਸ਼ਰਮ ਦੀ ਖਾਤਰ ਅੱਧੀਆਂ ਬਾਹਾਂ ਦੇ ਕੱਪੜੇ ਨਹੀਂ ਪਾਉਂਦੀਆਂ, ਕਿਉਂਕਿ ਉਹਨਾਂ ਦਾ ਇਹੀ ਸਾਨੂੰ ਕਹਿਣਾ ਹੁੰਦਾ ਹੈ ਵੀ ਸਾਡਾ ਇਸ ਮਾਸ ਨੂੰ ਘੱਟ ਕਰਨ ਦੀ ਕੋਈ ਸਾਨੂੰ ਕਸਰਤ ਦੱਸੋ, ਬਾਹਾਂ ਦੀ ਚਰਬੀ ਘੱਟ ਕਰਨ ਦੀ ਕਸਰਤ ਦੱਸੋ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਇਹੀ ਕਹਾਂਗੇ, ਆਪਣੀ ਡਾਈਟ ਦਾ ਵੀ ਕੰਟਰੋਲ ਰੱਖੋ। ਜਿਵੇਂ ਆਪਾਂ ਸਵੇਰ ਦਾ ਖਾਣਾ ਬ੍ਰੇਕਫਾਸਟ ਹੈਵੀ ਔਰ ਲੰਚ ਲਾਈਟ, ਡਿਨਰ ਲਾਈਟ, ਫਿਰ ਆਪਾਂ ਵੀ ਟਾਈਪ ਬਣਾਂਗੇ। ਔਰ ਅਗਰ ਆਪਾਂ ਬ੍ਰੇਕਫਾਸਟ ਲਾਈਟ ਔਰ then lunch ਉਸ ਤੋਂ ਜ਼ਿਆਦਾ ਔਰ then dinner ਸਭ ਤੋਂ ਜ਼ਿਆਦਾ, ਫਿਰ ਆਪਾਂ ਏ ਟਾਈਪ ਬਣਾਂਗੇ, ਜਿੱਦਾਂ ਏ ਹੁੰਦੀ ਹੈ। ਸੋ ਤੁਸੀਂ ਡਿਸਾਈਡ ਕਰਨਾ ਹੈ ਵੀ ਏ ਬਣਨਾ ਜਾਂ ਵੀ ਬਣਨਾ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਨ ਲੱਗੇ ਹਾਂ ਇਹਦੀ ਵੀਡੀਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ, ਜਿੱਥੇ ਰੋਜ਼ਾਨਾ ਅਸੀਂ ਪੇਸ਼ੈਂਟ ਦੇਖਦੇ ਹਾਂ। ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਸਾਨੂੰ ਉੱਥੇ ਵੀ ਫੋਲੋ ਕਰ ਲਓ। ਔਰ ਅਗਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਸਾਨੂੰ ਬੜਾ ਆਨੰਦ ਆਉਂਦਾ ਤੁਹਾਨੂੰ ਕਸਰਤਾਂ ਦੱਸਣ। ਸੋ ਆਓ ਸਟਾਰਟ ਕਰਦੇ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼ ਕੀ ਹੈ? ਸਭ ਤੋਂ ਪਹਿਲਾਂ ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਸਭ ਤੋਂ ਖੂਬਸੂਰਤ ਗੱਲ, ਤੁਸੀਂ ਆਪਣੀ ਰਸੋਈ ਦੇ ਵਿੱਚ ਇਹ ਕਸਰਤਾਂ ਕਰ ਸਕਦੇ ਹੋ। ਸੋ ਨੰਬਰ ਇੱਕ ਐਕਸਰਸਾਈਜ਼, ਆਪਾਂ ਪਹਿਲਾਂ ਸਿੱਧੇ ਖੜ ਜਾਂਗੇ ਔਰ ਜਿੱਦਾਂ ਆਪਾਂ ਉੱਠਦੇ ਆਂ ਉਦਾਂ ਤੁਸੀਂ ਇਹ ਕਰਨਾ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax.
ਇਸ ਨੂੰ ਤੁਸੀਂ ਤਿੰਨ ਸੈੱਟ ਲਾਉਣੇ ਆ, ਬਾਰਾਂ ਬਾਰਾਂ ਦੇ ਤਿੰਨ ਸੈੱਟ। ਇਹ ਹੋ ਗਈ ਤੁਹਾਡੀ ਨੰਬਰ ਇੱਕ ਐਕਸਰਸਾਈਜ਼। ਫਿਰ ਦੇਖ ਲਓ, ਇਸ ਨੂੰ ਆਪਾਂ ਫਲਾਈ ਐਕਸਰਸਾਈਜ਼ ਕਹਿੰਦੇ ਆ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌਂ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, then relax. ਇਸ ਦੇ ਤੁਸੀਂ ਤਿੰਨ ਤੋਂ ਚਾਰ ਸੈੱਟ ਲਾਉਣੇ ਆ। ਇਹ ਹੋ ਗਈ ਨੰਬਰ ਇੱਕ ਐਕਸਰਸਾਈਜ਼। ਦੂਸਰੀ ਐਕਸਰਸਾਈਜ਼ ਕੀ ਹੈ? ਤੁਹਾਡੇ ਕੋਲੇ ਚਾਹੀਦੀ ਹੈ ਇੱਕ ਸਟਿਕ। ਤੁਸੀਂ ਕੋਈ ਵੀ ਸਟਿਕ ਤੁਹਾਡੇ ਕੋਲ ਹੁੰਦੀ ਹੈ, ਤੁਸੀਂ ਆਪਣੇ ਕੋਲੇ ਰੱਖਣੀ ਹੈ ਔਰ ਇਸ ਨੂੰ ਤੁਸੀਂ ਬਿਲਕੁਲ ਸਿੱਧੀ ਪਕੜ ਕੇ ਆਪਾਂ ਇਸ ਨੂੰ ਇਦਾਂ ਲੈ ਕੇ ਜਾਣਾ ਔਰ ਇਦਾਂ ਲੈ ਕੇ ਜਾਣਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ। ਜਿੰਨਾ ਆਪਾਂ ਨੇੜੇ ਫੜਾਂਗੇ, ਉਨੀ ਜ਼ਿਆਦਾ ਖਿੱਚ ਪਏਗੀ। ਔਰ ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਦੁਬਾਰਾ ਦੇਖੋ, ਬਾਂਹ ਸਿੱਧੀ ਤਾਂ ਕਿ ਆਪਣੀ ਇਸ ਜਗ੍ਹਾ ਤੇ ਜ਼ੋਰ ਪਵੇ। ਫਿਰ ਦੇਖੋ, ਸਿੱਧੇ ਕਰ ਲਏ ਆਪਾਂ। ਸ਼ੋਲਡਰ ਦੀ ਰੇਂਜ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, then relax. ਇਸ ਨੂੰ ਵੀ ਤੁਸੀਂ ਦਸ ਦਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸਟਿੱਕ ਵਾਲੀ ਦੂਸਰੀ ਕਸਰਤ। ਹੁਣ ਤੀਸਰੀ ਕਸਰਤ ਕੀ ਹੈ? ਤੁਸੀਂ ਇੱਕ ਡੰਬਲ ਲੈ ਲਓਗੇ। ਅਗਰ ਤੁਹਾਡੇ ਕੋਲ ਡੰਬਲ ਨਹੀਂ ਹੈ, ਤੁਸੀਂ ਲਿਫਾਫੇ ਦੇ ਵਿੱਚ ਭਾਰ ਵੀ ਪਾ ਸਕਦੇ ਹੋ ਔਰ ਜਾਂ ਤੁਸੀਂ weight ਕਫ ਖਰੀਦ ਸਕਦੇ ਹੋ ਬਾਜ਼ਾਰ ਦੇ ਵਿੱਚੋਂ। ਔਰ ਇਸ ਨੂੰ ਤੁਸੀਂ ਲੈ ਕੇ ਔਰ ਇਸ ਨੂੰ ਤੁਸੀਂ ਪਿੱਛੇ ਲੈ ਜਾਣਾ ਇਦਾਂ ਔਰ ਤੁਸੀਂ ਇਹ ਕਸਰਤ ਕਰਨੀ ਹੈ ਇਸ ਤਰ੍ਹਾਂ ਕਰਕੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, then relax. ਇਹ ਹੋ ਗਈ ਤੁਹਾਡੀ ਇਸ ਮਸਲਸ ਨੂੰ ਰਿਡਿਊਸ ਕਰਨ ਵਾਲੀ ਕਸਰਤ। ਦੁਬਾਰਾ ਦੇਖੋ, ਆਪਾਂ ਇਦਾਂ ਡੰਬਲ ਪਕੜ ਲਿਆ ਔਰ ਇਦਾਂ ਉੱਪਰ ਗਏ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌਂ, ਫਿਰ ਦਸ, then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਨੈਕਸਟ ਐਕਸਰਸਾਈਜ਼ ਕੀ ਹੈ? ਤੁਸੀਂ ਥੈਰਾਬੈਂਡ ਖਰੀਦ ਲੈਣਾ, ਮਾਰਕੀਟ ਦੇ ਵਿੱਚੋਂ ਈਜ਼ੀਲੀ ਮਿਲ ਜਾਂਦਾ, Amazon ਤੋਂ ਵੀ ਮਿਲ ਜਾਂਦਾ। ਅਗਰ ਤੁਹਾਨੂੰ ਨਹੀਂ ਮਿਲੇਗਾ, ਸਾਨੂੰ ਦੱਸ ਦੇਣਾ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ। ਥੈਰਾਬੈਂਡ ਲੈ ਲਿਆ ਔਰ ਇਦਾਂ ਤੁਸੀਂ ਇਸ ਨੂੰ ਟਾਈਟ ਪਕੜ ਲੈਣਾ ਔਰ ਇਸ ਨੂੰ ਤੁਸੀਂ ਖਿੱਚ ਕੇ ਰੱਖਣਾ ਜਿੰਨਾ ਖਿੱਚ ਸਕਦੇ ਹੋ ਔਰ ਉੱਪਰ ਲੈ ਜਾਣਾ ਇਦਾਂ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌਂ, ਫਿਰ ਦਸ, then relax. ਤੁਸੀਂ ਨਹੀਂ ਘੁੰਮਣਾ, ਇਹਦਾ ਤੁਹਾਨੂੰ ਡਾਇਰੈਕਸ਼ਨਸ ਕਰਕੇ ਦਿਖਾਈਆਂ ਵੀ ਕਿੱਥੇ ਤੱਕ ਪਿੱਛੇ ਜਾਣਾ, ਕਿੱਥੇ ਤੱਕ ਅੱਗੇ ਆਉਣਾ। ਹੁਣ ਦੁਬਾਰਾ ਦੇਖੋ ਧਿਆਨ ਨਾਲ, ਸਟਿੱਕ ਨੂੰ ਪਕੜਿਆ ਹੋਇਆ ਔਰ ਇਦਾਂ ਪਿੱਛੇ ਇੱਕ, ਇਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌਂ, ਫਿਰ ਦਸ, then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਦੁਬਾਰਾ ਦੇਖੋ ਧਿਆਨ ਨਾਲ, ਥੈਰਾਬੈਂਡ ਆਪਣੇ ਹੱਥ 'ਚ ਹੈ ਔਰ ਇਸ ਨੂੰ ਆਪਾਂ ਉੱਪਰ ਲੈ ਕੇ ਇਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਛੇ, ਸੱਤ, ਅੱਠ, ਨੌ, ਦਸ। ਅਗਰ ਤੁਹਾਡੇ ਕੋਲ ਥੈਰਾਬੈਂਡ ਨਹੀਂ ਹੈ, ਤੁਸੀਂ ਨਹੀਂ ਲੈ ਸਕਦੇ ਥੈਰਾਬੈਂਡ, ਇਹ ਕਸਰਤ ਆਪਾਂ ਡੰਡੇ ਨਾਲ, ਸਟਿੱਕ ਨਾਲ ਵੀ ਕਰ ਸਕਦੇ ਹਾਂ। ਇਹ ਦੇਖੋ, ਇੱਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ। ਠੀਕ ਹੈ, ਇਹ ਹੋ ਗਈ ਤੁਹਾਡੀ ਕਸਰਤ। ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਅਗਲੀ ਕਸਰਤ ਕੀ ਹੈ? ਤੁਸੀਂ ਫਿਰ ਡੰਬਲ ਲੈ ਲੈਣਾ ਔਰ ਡੰਬਲ ਨੂੰ ਇੱਦਾਂ ਪਕੜ ਕੇ ਰੱਖਣਾ ਔਰ ਇੱਦਾਂ ਆਪਾਂ ਬਾਂਹ ਪਿੱਛੇ ਲੈ ਜਾਣੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ, ਦੋ, ਤਿੰਨ, ਚਾਰ, ਪੰਜ। ਇਹ ਪੋਜੀਸ਼ਨ ਰੱਖਣੀ ਆ ਹੱਥ ਦੀ ਇੱਦਾਂ ਔਰ ਇੱਦਾਂ ਆਪਾਂ ਪਿੱਛੇ ਲੈ ਜਾਣਾ, ਇੱਕ, ਦੋ, ਤਿੰਨ, ਚਾਰ, ਪੰਜ। ਇੱਦਾਂ ਤੁਸੀਂ ਦਸ ਵਾਰੀ ਕਰਨਾ ਔਰ ਇਸ ਦੇ ਪੰਜ ਸੈੱਟ ਲਾਉਣੇ ਆ ਦੋਨੋਂ ਸਾਈਡ। ਇੱਧਰ ਵੀ ਕਰਕੇ ਦਿਖਾਵਾਂਗੇ ਤੁਹਾਨੂੰ। ਬਾਂਹ ਜਿੱਥੇ ਤੱਕ ਵੱਧ ਤੋਂ ਵੱਧ ਪਿੱਛੇ ਲਿਆ ਸਕਦੇ ਹੋ, ਤੁਹਾਡੀ ਇਸ ਜਗ੍ਹਾ ਤੇ ਖਿੱਚ ਪਏਗੀ। ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ, ਦੋ, ਤਿੰਨ, ਚਾਰ, ਪੰਜ। ਆਪਾਂ ਪੰਜ ਸੈਕਿੰਡ ਹੋਲਡ ਕੀਤਾ, ਤੁਸੀਂ ਦਸ ਸੈਕਿੰਡ ਵੀ ਹੋਲਡ ਕਰ ਸਕਦੇ ਹੋ ਔਰ ਇਸ ਦੀਆਂ ਵੀ ਤੁਸੀਂ ਰੈਪੀਟੀਸ਼ਨ ਦੋਨੋਂ ਸਾਈਡ ਦਸ ਦਸ ਲਾਉਣੀਆਂ ਨੇ। ਬਹੁਤ ਵਧੀਆ ਕਸਰਤ ਆ ਇਹ, ਧਿਆਨ ਨਾਲ ਕਰਨਾ। ਦੁਬਾਰਾ ਦੇਖੋ, ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਦੇ ਆ। ਇੱਦਾਂ ਪਿੱਛੇ ਲੈ ਕੇ ਜਾਣਾ ਵੱਧ ਤੋਂ ਵੱਧ, ਇੱਥੇ ਹੋਲਡ ਰੱਖਣਾ ਪੰਜ ਸੈਕਿੰਡ ਲਈ, ਇੱਕ, ਦੋ, ਤਿੰਨ, ਚਾਰ, ਪੰਜ, then relax. ਹੁਣ ਉਸ ਤੋਂ ਅਗਲੀ ਕਸਰਤ ਕੀ ਹੈ? ਤੁਸੀਂ ਸਿੱਧੇ ਖੜ੍ਹ ਜਾਓਗੇ ਔਰ ਇਸ ਨੂੰ ਤੁਸੀਂ ਅੰਦਰ ਨੂੰ ਮੋੜ ਦੇਣਾ ਇੱਦਾਂ ਕਰਕੇ। ਬਾਂਹ ਬਿਲਕੁਲ ਸਿੱਧੀ ਸੀ, ਉਹ ਆਪਾਂ ਪਿੱਛੇ ਐਂ ਲੈ ਕੇ ਗਏ ਸੀ, ਇਸ ਦੇ ਵਿੱਚ ਬਾਂਹ ਇੱਦਾਂ ਕਰਤੀ ਔਰ then ਆਪਾਂ ਇਸ ਨੂੰ ਇੱਥੇ ਰੱਖਾਂਗੇ, ਇੱਥੇ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ। ਧਿਆਨ ਨਾਲ ਦੇਖੋ, ਹੱਥ ਨੂੰ ਅੰਦਰ ਮੋੜਤਾ ਆਪਾਂ। ਇਹ ਪੋਜੀਸ਼ਨ ਸੀ ਆਪਾਂ ਪਿੱਛੇ ਲੈ ਕੇ ਗਏ ਸੀ ਨਾ, ਇਸ ਦੇ ਵਿੱਚ ਆਪਾਂ ਇੱਦਾਂ ਕਰ ਦੇਣੀ ਹੈ। ਦੁਬਾਰਾ ਦੇਖੋ, ਉਸ ਦੇ ਵਿੱਚ ਆਪਾਂ ਆਹ ਚੀਜ਼ ਕੀਤੀ ਸੀ, ਹੁਣ ਐਂ ਕਰ ਦੇਣੀ ਹੈ ਔਰ ਇੱਦਾਂ ਆਪਾਂ ਹੋਲਡ ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, ਫਿਰ ਇੱਕ, ਦੋ, ਤਿੰਨ, ਚਾਰ, ਪੰਜ, then relax. ਇਹ ਵੀ ਤੁਸੀਂ ਦਸ ਵਾਰੀ ਇਸ ਸਾਈਡ, ਦਸ ਵਾਰੀ ਇਸ ਸਾਈਡ। ਇਹ ਦੇਖੋ ਤੁਸੀਂ, ਅਗਰ ਤੁਸੀਂ ਬਹੁਤ ਤਾਕਤਵਰ ਹੋ, ਤੁਹਾਡੇ 'ਚ ਜਾਨ ਬਹੁਤ ਹੈ, ਤੁਸੀਂ ਦੋਨੋਂ ਸਾਈਡ ਡੰਬਲ ਲੈ ਕੇ, ਤੁਹਾਡੇ ਕੋਲੇ weight ਨਹੀਂ ਹੈ ਤਾਂ ਤੁਸੀਂ ਨਮਕ ਦੇ ਪੈਕੇਟ ਕਿਲੋ ਕਿਲੋ ਦੇ ਲੈ ਲੈਣੇ ਆ, ਲਿਫਾਫੇ 'ਚ ਪਾ ਕੇ ਇੱਥੇ ਗੁੱਟ ਤੇ ਬੰਨ੍ਹ ਲੈਣੇ ਆ ਔਰ ਇੱਦਾਂ ਕਰ ਸਕਦੇ ਹੋ। ਮੈਂ ਗੱਲ ਕਰਨ ਲੱਗਿਆ ਸੀ, ਇਹ ਕਸਰਤ ਤੁਸੀਂ ਦੋਨੋਂ ਸਾਈਡ ਵੀ ਕਰ ਸਕਦੇ ਹੋ। ਇਹ ਦੇਖੋ, ਇੱਦਾਂ ਹੱਥ ਮੋੜ ਲਏ, ਇੱਦਾਂ ਕਰਕੇ ਇੱਕ, ਦੋ, ਤਿੰਨ, ਚਾਰ, ਪੰਜ, ਇੱਦਾਂ ਕਰਕੇ ਕਰ ਸਕਦੇ ਹੋ। ਹੁਣ ਅਗਲੀ ਕਸਰਤ ਕੀ ਹੈ? ਲਾਸਟ ਐਕਸਰਸਾਈਜ਼ ਹੈ, ਧਿਆਨ ਨਾਲ ਸਮਝਣਾ। ਜਿਵੇਂ ਆਪਾਂ ਸਕੂਲ ਦੇ ਵਿੱਚ ਜਦੋਂ ਆਪਾਂ ਪੜ੍ਹਦੇ ਸੀ, ਆਪਾਂ ਪੀਟੀ ਕਰਿਆ ਕਰਦੇ ਸੀ, ਉਹੀ ਕਸਰਤ ਤੁਸੀਂ ਕਰਨੀ ਹੈ। ਸਿੱਧੇ ਖੜਾਂਗੇ, ਇੱਕ, ਦੋ, ਤਿੰਨ, ਚਾਰ, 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 ਇੱਕ, ਦੋ, ਤਿੰਨ, ਚਾਰ। ਦਸ ਵਾਰੀ ਕਰਨਾ, ਉਸ ਤੋਂ ਬਾਅਦ ਆਰਾਮ, ਫਿਰ ਆਪਦਾ ਕੰਮ ਕਰਨਾ ਸ਼ੁਰੂ ਕਰ ਦੇਣਾ।
ਔਰ ਇਹ ਸਾਰੀਆਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ। ਆਉਣ ਵਾਲੀਆਂ ਗਰਮੀਆਂ ਦੇ ਵਿੱਚ ਤੁਸੀਂ ਸਲੀਵਲੈਸ ਕੱਪੜੇ ਜਾਂ ਅੱਧੀਆਂ ਬਾਹਾਂ ਦੇ ਡਰੈਸਸ ਪੱਕੇ ਪਾ ਸਕਦੇ ਹੋ। ਕਸਰਤਾਂ ਧਿਆਨ ਨਾਲ ਕਰਨੀਆਂ। ਕੋਈ ਕਸਰਤ ਕਰਨ ਦੌਰਾਨ ਤੁਹਾਡੇ ਦਰਦ ਸ਼ੁਰੂ ਹੋ ਜਾਵੇ, ਉੱਥੇ ਹੀ ਕਸਰਤ ਬੰਦ ਕਰ ਦੇਣੀ ਹੈ ਔਰ ਆਪਣੇ ਫਿਜ਼ੀਓਥੈਰੇਪਿਸਟ ਜਾਂ ਤੁਸੀਂ ਆਪਣੇ ਜੋ ਫੈਮਿਲੀ ਡਾਕਟਰ ਹੈ, ਉਹਨਾਂ ਦੀ ਸਲਾਹ ਜ਼ਰੂਰ ਲਿਓ ਸ਼ੁਰੂ ਕਰਨ ਤੋਂ ਵੀ ਪਹਿਲਾਂ। ਸੋ ਇਹ ਸਨ ਅੱਜ ਦੀਆਂ ਕਸਰਤਾਂ। ਅਗਰ ਕੁਝ ਪੁੱਛਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹਾਂ। ਮਿਲਾਂਗੇ ਜਲਦ ਇੱਕ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਾਣੇ ਆਪਣਾ ਧਿਆਨ ਰੱਖਿਓ ਔਰ ਡਾਈਟ ਵੀ ਘੱਟ ਖਾਇਆ ਕਰੋ, ਹੈਲਦੀ ਖਾਇਆ ਕਰੋ, ਬਾਹਰਲਾ ਖਾਣਾ ਬੰਦ ਕਰ ਦਿਓ, ਸਿਰਫ ਘਰ ਦਾ ਹੀ ਖਾਣਾ ਖਾਓ। ਸਤਿ ਸ਼੍ਰੀ ਅਕਾਲ ਜੀ।